ਇੰਨੇ ਜ਼ਿਆਦਾ ਅਨਾਰ ਲੱਗੇ ਸੀ, ਸਾਰੇ ਤੋਤੇ ਛਕ ਗਏ। ਆਹ ਕੁਛ ਬਚਾਏ ਨੇ ਮੱਛਰਦਾਨੀ ਲਾ ਕੇ। ਇਹਨਾਂ ਨੇ ਪੱਕਣ ਨੂੰ ਮਹੀਨੇ ਹੀ ਲਾ ਦੇਣੇ ਨੇ। ਹੈਗੇ ਹੈਗੇ ਥੋੜ੍ਹੇ ਬਹੁਤ। ਆਹ ਥੋੜ੍ਹੇ ਜਿਹੇ ਕਿੰਨੂ ਲੱਗੇ ਆ। ਇੱਕ ਯਾਰ ਆਹ ਦੱਸਿਓ ਕਿਸੇ ਨੂੰ ਕੀ ਹੈ ਇਹ, ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ। ਸਮਝ ਨਹੀਂ ਆਉਂਦੀ ਕਿਹੜਾ ਦਰਖਤ ਆ। ਲੱਗਿਆ ਨੂੰ ਕੁਛ ਨਹੀਂ ਹੁਣ ਤੱਕ। ਆਹ ਲੀਚੀ ਆ, ਇਹਨੂੰ ਵੀ ਲੱਗਿਆ ਸੀ, ਥੋੜ੍ਹੇ ਬਹੁਤ ਫਲ ਆਏ ਸੀ, ਹਵਾ ਨਾਲ ਝੜ ਝੁੜ ਗਏ। 1-2 ਸਾਲ ਤੱਕ ਲੱਗਣਗੇ ਵਧੀਆ। ਚੱਲੀਏ ਮਿੱਤਰ ਪੱਠੇ ਵੱਢਣ। ਨਿੰਬੂ ਵੀ ਲੱਗੇ ਹੋਏ ਨੇ ਸਾਡੇ ਘਰ ਦੇ। ਉਹ ਬੱਲੇ, ਜਮੇ ਛੋਟਾ ਜਿਹਾ ਸੀ। ਚਲੋ ਵੱਢੀਏ ਪੱਠੇ। ਇਹ ਵੀ ਕੰਮ ਕਰੀਦਾ, ਕੱਲੀ ਜਿੰਮ ਨਹੀਂ ਜਾਈਦਾ, ਖੇਤੀ ਵੀ ਕਰੀਦੀ ਆ ਤੇ ਮੱਝਾਂ ਵੀ ਰੱਖੀਆਂ ਹੋਈਆਂ ਨੇ। ਅੱਧਾ ਘੰਟਾ ਲੱਗਦਾ ਰਬੜ ਨੂੰ ਚੱਕਣ ਨੂੰ। ਹੁਣ ਆਪਾਂ ਕਰਾਂਗੇ ਟੁੱਕ, ਟੁੱਕ ਕਰਕੇ ਚੱਲਦੇ ਆਂ ਗਰਾਊਂਡ 'ਚ।
ਗਰਾਊਂਡ ਜਾਣਾ ਬੰਦ ਕਰਨਾ, ਕਦ ਕਰਨਾ ਆ? 3 ਦਿਨ ਹੋ ਗਏ ਤੈਨੂੰ ਕਟਰ ਫੇਰਦੇ ਨੂੰ, ਅਜੇ ਤੱਕ ਤੈਨੂੰ ਕਟਰ ਨਹੀਂ ਫੇਰ ਹੋਇਆ। ਆ ਜਾ। ਕਟਾਪਾ ਕਰਾ ਰਿਹਾ ਉਹਦਾ ਤੂੰ, ਕੀ ਫਾਇਦਾ? ਆ ਕੱਲਾ ਬੰਦਾ ਕੁੱਟੀ ਜਾਂਦਾ ਉਹਨੂੰ।
ਇੱਕ ਲੱਗਿਆ ਤਾਂ ਉਹ ਦੇਖ, ਆਊਟ ਹੁੰਦਾ ਦੇਖ।
ਆ ਲੈ। ਖੜ ਜਾ, ਖੜ ਜਾ, ਖੜ ਜਾ, ਬੈਟਸਮੈਨ ਖੜ ਦੇ। ਚੱਲ।
ਆਊਟ ਕਰ ਦਈਏ।
ਕਰ ਦੇ।
ਆਊਟ।
ਛੱਕਾ। ਉਹ ਛੱਕਾ ਆ, ਮੇਰੇ ਹੁੰਦੇ ਛੇ ਛੱਕੇ ਲਾ ਗਿਆ ਉਹ।
ਆ ਦੂਜਾ।
ਦੋ, ਦੋ, ਤਿੰਨ ਹੋ ਗਿਆ, ਤਿੰਨ ਉਹ, ਤਿੰਨ ਦੋ ਤੂੰ, ਦੋ ਉਹ ਆ ਗਿਆ।
ਫੇਰ।
ਉਹ ਕੱਲਾ ਬੰਦੇ ਨੂੰ ਇੰਨਾ ਚਾਅ ਹੁੰਦਾ ਖੇਡਣ ਦਾ।
54।
ਬਚ ਗਿਆ।
ਬਚ ਗਿਆ ਹੁਣ।
ਨੋ ਬਾਲ ਆ। ਆ ਚੱਕ, ਉਹਦੇ ਕਿੱਥੇ ਗਿਆ? ਕੁਝ ਨਹੀਂ ਹੁੰਦਾ ਵਾ, ਕੁਝ ਨਹੀਂ ਹੁੰਦਾ, ਛਾਤੀ ਮਾਰਦੇ ਸੀ। ਹੈਂ? ਚਾਰ ਹੋਈਆਂ ਨੇ। ਚਾਰ ਹੋਈਆਂ। ਚਾਰ ਹੋ ਗਈਆਂ ਵੀਰ।
ਉਹ ਬਚ ਗਿਆ। 5 ਲਾਸਟ ਆ ਵੀ।
ਉਹ ਦੋ ਵਾਰ ਬੈਟ ਥੱਲੇ ਲਾ ਲਿਆ ਉਹਨੇ। ਵੀਡੀਓ ਕੱਢ ਕੇ ਦੇ।
ਆਓ ਚੱਕ।
ਪੰਜ ਹੋ ਗਈਆਂ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਇੱਕ ਲੱਗ ਜਾਣਾ ਕੋਈ ਨਾ। ਪਹਿਲਾਂ ਵੀ ਲੱਗ ਗਿਆ, ਫੋਨ ਲੇਟ ਕੱਢਿਆ ਮੈਂ।
ਕੈਚ ਜੋਗਿਆ।
ਕਰਤਾ ਕੰਮ ਹੋਈ, ਕਰਤਾ ਕੰਮ ਹੋਈ, ਕਢਾ ਲਿਆ ਫੋਨ। ਇਹ ਸਭ ਤੋਂ ਬੜਾ ਰੌਂਡੀ ਆ ਰਤਨ ਬਣਦਾ ਹਨਾ।
ਹੈ 9। ਇਹ ਮੁੰਡਾ ਆ ਰਤਨ ਵਾਲਾ ਫਨੀ ਛਿੱਕਿਆਂ ਦਾ ਬਾਦਸ਼ਾਹ।
ਕਿੱਥੇ
ਥੱਲੇ ਆ, ਥੱਲੇ ਆ।
ਛਿੱਕਾ ਆ ਗਰਾਊਂਡ।
15 ਹੋ ਗਏ। ਬੱਲੇ ਤੇਰੇ 15 ਤੇ 6 21, ਦੋ ਬਾਲਾਂ।
ਆ ਚੱਕ ਲੈ ਸੰਜੂ ਵਾਲੇ। ਚੱਲ ਦੋ ਬਾਲਾਂ।
ਹੁਣ ਅਗਲਾ ਵੀ ਤਾਂ ਮਾਰੂਗਾ ਹੀ, ਕੁਛ ਨਹੀਂ ਹੁੰਦਾ, ਫਿਰ ਕੀ ਹੋ ਗਿਆ? ਤੁਸੀਂ ਨੀ ਕੁੱਟੇ ਆ। ਚੱਲ ਵੀ ਚੱਲ ਅੜੀਆ। ਗੱਗੀ ਕੀ ਖਾ ਕੇ ਆਇਆ
ਤਿੰਨ ਬਾਲਾਂ। ਵੀਰੇ ਇਹ ਬਾਈ ਐਂ ਚੱਲਦਾ ਸਵੇਰ ਦਾ।
ਐਂ ਚੱਲਦਾ ਸਾਡਾ ਪਲੇਅਰ ਝੋਟਾ,
ਸਵੇ?
ਉਹ ਕਿੰਨੀ ਕੁ ਜ਼ੋਰ ਨਾਲ ਮਾਰਾਂ ਹੋਰ ਹੁਣ?
ਝੋਟਾ ਸਾਡਾ ਬੰਦਾ ਝੋਟਾ।
ਫਿਰ ਤੇਜ਼
ਤਿੰਨ ਬਾਲਾਂ ਵੀਰੇ,
ਰੋਣ ਲਾ ਦੀਏ ਰੋਣ।
ਤਿੰਨ ਬਾਲਾਂ।
ਉਹੀ ਚੀਕਾਂ ਲੈ ਲੈਣਾ ਮਾਰਨ ਜਦੇ।
27 ਹੋ ਗਏ 27।
ਕੁਛ ਨਹੀਂ ਹੁੰਦਾ ਹੈਪੀ, ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਏਗਾ।
ਤੇ ਨੇ ਇੱਕਣਾ ਥੱਲੇ ਆ। ਹਾਏ ਹਾਏ, 27 ਤੇ 6 33, ਚਾਰ ਬਾਲਾਂ, ਚਾਰ ਚ ਚਾਰ ਛੱਕੇ।
ਆ ਲੈ ਵੀਰੇ ਆ ਵੀ
ਬਣਾਉਣੇ ਕਿੰਨੇ ਦੀ?
66।
ਚਾਰ ਛਿੱਕੇ ਹੋ ਗਏ ਇਕੱਠੇ।
ਕੋਈ ਗੱਲ ਨੀ, ਕੋਈ ਗੱਲ ਨੀ, ਦੇਖ ਕੇ। 33 ਤੇ
ਆਊਟ।
ਇਹ ਜਾ ਵੀਰੇ।
ਆ ਇੱਕ ਰੌਂਡੀ 1, ਰੌਂਡੀ 2, ਆ ਦੂਜਾ ਰੌਂਡੀ ਆ। ਆ ਕੋਈ ਦੇ ਨਹੀਂ ਦੀ ਓਏ,
ਕਾਟੇ ਹੋ ਗਏ ਤੇਜ਼ ਨਹੀਂ
ਉਹਨੇ ਕਹੀ ਨਹੀਂ ਦੇ ਜਾ।
ਕਹੀ ਜਾਏ ਨਹੀਂ ਕਹੀ। ਅੱਜ ਕਹੀ ਨਹੀਂ, ਉਹਨੇ ਕਹੀ ਨਹੀਂ। ਵੀਡੀਓ ਬਣਾ ਦੂੰ ਬਾਈ ਦੀ।
ਕੀ ਹੋ ਗਿਆ?
ਜਮੇ ਨਹੀਂ ਤੇਜ਼ ਕਰਾਉਂਦੇ।
ਮੈਂ ਕਰਾਉਂਦਾ ਹੀ ਨਹੀਂ।
ਇੱਕ ਬਾਲ।
ਦੋ ਬਾਲਾਂ। ਦੋ ਬਾਲਾਂ 45।
ਤੇ ਪਹਿਲੀਆਂ ਤਿੰਨ ਹੌਲੀ ਦੀ ਐਂ ਕਰ।
ਇਹ ਛੱਕਾ?
ਹਾਂ ਹਾਂ।
ਇਹ ਵੀ ਛੱਕਾ। ਅੱਛਾ, ਉੱਥੇ ਰੱਖ ਰੱਖਿਆ ਆ।
51।
ਕਰਾਈ ਆ।
ਉਹ ਜੀਂਬੇ ਮਰਿਆ ਜੀ, ਉਹ ਇਹਦਾ ਪੜਾਸ ਕੱਢ ਰਿਹਾ ਹੁਣ।
ਖੇਡਣ ਦਾ ਕੰਮ ਕਰਦੇ, ਪਹਿਲੀਆਂ ਬਾਲਾਂ ਤਿੰਨੇ ਬਾਲਾਂ ਹੌਲੀ ਦੀ।
ਹੈਪੀ ਵੀਰੇ।
ਉਹ ਤੁਸੀਂ ਕਹਿ ਲਓ।
ਨਹੀਂ, ਉਹਨੇ ਕਿਹਾ ਤਾਂ ਹੈਗਾ।
ਤੂੰ ਕਹਿ, ਉਹ ਤੂੰ ਕਹਿ, ਮੈਂ ਬਾਲ ਕਰਾ
ਮੈਂ ਤੈਨੂੰ ਪਹਿਲਾਂ ਕਿਹਾ ਸੀ ਵੀ ਉਹ ਸਭ ਤੋਂ ਬੜਾ ਰੌਂਡੀ ਆ।
ਉਹ ਰੌਂਡੀ ਬਦਲੀ ਪਹਿਲਾਂ ਆਊਟ ਹੋਇਆ ਏ।
ਕੱਲ ਬੜਾ ਮਾਰੂ।
ਵੀਰੇ, ਜਿਹੜੀ ਬਾਲ ਤੇ ਆਊਟ ਹੋਇਆ ਜਾਂਦਾ ਗਿਆ ਤੇਜ਼ ਆ।
ਗੱਗੀ ਦੀ ਵੀ ਆਊਟ ਕਰਿਆ ਮੈਂ।
ਬੇਟਾ ਗੱਗਿਆ ਹੋਇਆ ਬੇਟਾ ਨੂੰ ਬਾਲ ਲੱਗੀ ਤੇ ਬਾਲ ਛੱਡ ਕੇ ਆਊਟ ਕਿਹਾ ਤਾ।
ਗੱਗੀ ਦੀ ਵੀ ਆਊਟ ਕਰਿਆ ਮੈਂ। ਨਾਲੇ ਮੈਚ ਦੇ ਵਿੱਚ ਮੈਂ ਗੱਗੀ ਆਊਟ ਕਰਿਆ। ਉਹ ਗੱਗੀ ਵਿਕਟ ਆਊਟ ਕਰਿਆ। ਉਹ ਬੱਸ ਕਰ, ਬੱਸ ਕਰ, ਤੀਸਰੀ ਦਿੱਤੀ ਮੈਂ ਦੁਬਾਰਾ ਉਹਦੀ।
ਓਹੋ।
ਤੂੰ ਚੱਲ ਚੱਲ।
ਚੱਲ, ਤਿੰਨ ਬਾਲਾਂ ਹੋ ਗਈਆਂ 55।
ਆਊਟ ਹੋ ਗਿਆ ਬਈ, ਆਊਟ ਆ ਓਏ। ਕਿੰਨਾ ਨੰਦਰ ਆ ਓਏ? ਬਾਏਂ ਤੇਜ਼ ਘੁਮਾਈਏ, ਬਾਲ ਹੌਲੀ ਦੀ ਆ। ਕੈਚ ਆ ਓਏ, ਉਹ ਕੋਈ ਬੰਦਾ ਹੀ ਨਹੀਂਗਾ।
Hello baby.
Diet, diet.
ਕਿੰਨੀਆਂ ਨੇ?
ਘੁੰਮਣ ਚੱਲਿਆ, ਡਾਈਟ ਕਰ।
ਕਿੰਨੀਆਂ ਨੇ?
12 20 ਨੇ।
ਦੋ ਦੋ ਦੇ ਦੇ। ਐਂ ਗੱਲ ਤੇ ਪਾ ਓਏ, ਫੋਟੋ ਕਰਾਈਏ ਪਹਿਲਾਂ। ਬੜਾ ਹਾਰ।
ਐ ਤੂੰ
ਆਹ ਗੋਲ ਗੱਪੇ ਨੇ ਇਹ ਤੂੰ ਯਾਰ।
ਓਏ, ਉਹਨੂੰ ਦੇ ਦੇ ਥੱਪੜ ਮਾਰ ਕੇ। ਆ ਦੇ ਕੀ ਹੈ?
ਇਹ ਦੋਨੋਂ ਇੱਕ ਦਿਨ ਮੈਂ ਦੋਨੋਂ ਇੱਕ।
ਕਟੋਰੀ ਕ੍ਰਿਸਪੀ ਸਨੈਕਸ।
ਲੈ ਜੋ ਕੇ ਦੇਖ। ਉਹ ਸਾਲਾ ਸੋਇਆ ਕਟੋਰੀ ਦੇ।
ਉਹ ਯਾਰ, ਉਹ ਦੇ ਦੇ। ਖਤਾ ਉੱਥੇ ਤੱਕ ਤਾਂ ਪਹੁੰਚਣੀ।
ਉਹ ਲਿਆ ਦੇ। ਓਏ ਜਾ ਓਏ
ਸੋਇਆ ਕਟੋਰੀ। ਇਹ ਅਲੱਗ ਅਲੱਗ ਚੀਜ਼ਾਂ ਨੇ ਕਿ ਸੇਮ ਕੋ?
ਇਹ ਜੀ ਮਿਰਚਾਂ ਸਪਾਈਸੀ ਥੋੜਾ ਜਿਹਾ। ਹੁਣ ਤੈਨੂੰ ਕੀ ਦਵਾਂ?
ਸਪਾਈਸੀ ਆ।
ਉਹ ਪਾ ਲਈ।
ਕੁਛ ਨਹੀਂ ਮੇਰੇ ਕੋਲ। ਉੱਥੇ ਤੱਕ ਮੁਕਾ ਦੇਣੀ।
ਓਏ ਜੋਗੇ, ਇੱਕ ਤੇਰੇ ਸਿਰ ਪਰ ਆਣਾ ਸੀ ਆਪਣਾ।
ਲੈ ਬਾਈ।
ਦੇਖ ਤਾਂ ਲੈ ਕਿੰਨੀ ਵੇਚ।
ਉਹ ਨਹਾਉਣ ਲੱਗ ਗਿਆ।
ਹੈਲੋ, ਆ ਫੋਨ ਕਰਦਾ ਵੀਰੇ।
ਸੈਰ ਕਰਨ ਆਏ ਦੀ ਆਪਾਂ ਨੇ, ਉਹ ਸੈਰ ਕਰਨ ਆਏ ਦੀ ਆਪਾਂ।
ਹਾਂ, ਫਿਰ ਕੀ ਹੋ ਗਿਆ?
ਹੈਲੋ,
ਤੂੰ ਵੀ ਲਾਇਆ ਕੋਤਾ ਭਾਈ ਸਾਹਿਬ, ਉਹਦਾ ਫਲੈਸ਼ ਪੇ ਤੇ ਹੋਰ ਜ਼ਿਆਦਾ ਚਮਕਦਾ ਓਏ।
ਜਿਹੜਾ ਘਰ ਵਾਲਾ ਸਰਵੰਸੀ ਵਾਲਾ ਪਾਣੀ ਨਾ ਇੱਕ ਨੰਬਰ ਹੈ ਵੀਰੇ।
ਅੱਛਾ,
ਇਹਨਾਂ 'ਚ ਕੀ ਰੱਖਿਆ?
ਹੈਂ,
ਇਹ ਕਿਹੜਾ
ਗੱਲ ਦਿਲ ਦੀ ਦੱਸ ਰਿਹਾ, ਝੂਠ ਲਾ ਰਿਹਾ ਜੀ, ਕੀ ਰੱਖਿਆ?
ਆਉਨੇ ਆ, ਘੁੰਮਣ ਆਏ ਹੋਏ ਆ।
ਆ ਗਿਆ, ਆ ਗਿਆ, ਘੁੰਮਣ ਆਇਆ ਯਾਰ। ਕਹਿੰਦਾ ਫਲਾਣੇ ਤੱਕ ਜਾ ਕੇ ਆਉਣਾ।
ਕੀ ਹੋ ਗਿਆ?
ਕਹਿੰਦਾ ਮੈਂ ਖੇਡਿਆ ਨੀ ਵੀਰੇ। ਮੈਂ ਕਿਹਾ ਚੱਲ ਆ ਜਾ, ਆ ਜਾ, ਕੋਈ ਨੀ ਵੀਰੇ। ਮੈਂ ਆ ਜਾ, ਆ ਜਾ। ਠੀਕ ਹੈ ਜੀ, ਚੰਗਾ ਜੀ, ਚੰਗਾ।
ਕਿੱਥੇ ਆ?
ਇਹ ਕਿ ਜਾਮਣਾ ਹੀ ਜਾਮਣਾ।
ਕਿੱਥੇ ਨੇ?
ਆਇਓ, ਆਇਆ, ਆਇਆ ਹਨੀ, ਆਇਆ।
ਆਹ ਦੇ ਤੇਰੇ ਮਾਂ ਇੰਨੀ ਕੁ ਲੱਗੀਆਂ ਹੋਈਆਂ ਨੇ।
ਆ ਦੇਖੋ ਲੱਗੀ ਹੋਈਆਂ।
ਉਹ ਹੈਗੀਆਂ ਨੇ ਓਏ।
ਆ ਰੇ ਤਾਂ ਓਏ, ਆ ਦੇਖ, ਆ ਦੇਖ, ਆ ਦੇਖ।
ਉਹ ਦੇਖ ਤੇਰੇ ਮਾਂ
ਹਨੀ, ਆਇਆ, ਆਇਆ, ਆਇਆ ਇੱਧਰ ਨੇ।
ਆ ਨਹੀਂ ਖਿੱਚ।
ਇਹਨੂੰ ਚੱਕੋ ਓਏ, ਸੀਮੇ ਉੱਪਰ ਚੱਕ ਲਓ।
ਨਹੀਂ ਨਹੀਂ ਬਾਈ
ਆਹ ਦੇਖ, ਨੇੜੇ ਨੇ। ਹੁਣ ਹੋਪੜਿਆਂ ਵਾਂਗ ਨਾ ਪਈ।
ਪੈ ਜਾਓ, ਪੈ ਜਾਓ, ਟੁੱਟ ਗਏ।
ਤੈਨੂੰ ਮੈਂ ਖਾ ਦਿੰਦਾ, ਮੈਂ ਗਾਹਾਂ ਅੰਬ ਲੈ ਕੇ ਆਉਣਾ।
ਕਿਵੇਂ?
ਚੁੱਪ ਕਰੋ ਓਏ। ਰਗੜਾ ਮਾਰਾ ਤੇਰੇ ਮੈਂ ਆਪਣ ਤੁੜੀ ਮੇ। ਆ ਦੇਖੋ, ਹਾਂ
ਕਿੱਥੇ ਆਹ?
ਬੁਲਾ ਦਿੰਦੀ ਆ। ਖਾਣੇ ਵਾਣੇ
ਇੱਕ ਰੁਕੀ, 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 ਰੁਕੀ। ਵਾਹ ਜੀ ਵਾਹ।
ਹੈਗੇ ਨੇ।
ਆ ਯਾਰ, ਛਰੀ ਚੱਕ ਲੈ ਯਾਰ। ਆ ਦੇਖ, ਆ ਗੁੱਛਾ।
ਆਹ ਦੇ ਚੱਕ।
ਐਡੀ ਖਾ ਲਈ।
ਮੈਂ ਫੜਦਾ
ਮੇਰੇ ਕੋਲ ਹੈਗੀਆਂ ਨੇ, ਤੂੰ ਖਾ ਲਾ।
ਤੇਰਾ। ਲੈ
ਕਿੱਥੇ ਨੇ ਦਿਖਾ, ਕਿੱਥੇ ਨੇ?
ਆ ਦੇਖ, ਆ ਦੇਖ,
ਇਹ ਦੋ ਨੇ।
ਹੁਣ ਕਿੰਨੀਆਂ ਬੱਕਰੀਆਂ ਨੇ।
ਆ ਦੇਖੋ, ਤੋੜ ਕੇ ਦਊਂ।
ਹੂੰ ਹੂੰ ਹੁੰਦਾ ਦੋ ਤੇਰੇ ਕਿਸ ਢਾਤੀ
ਉਹ ਗਾਹਾਂ ਹੈਗੀਆਂ ਨੇ, ਆਇਆ ਯਾਰ ਬਾਦੂ ਆ ਜਾ, ਮੈਂ ਦਿਖਾਉਣਾ।
ਕਿਤੇ ਨਹੀਂ ਹੋਣੀ ਆ।
ਆਏ ਓਏ,
ਉੱਥੇ ਜਾਮਣ ਨਾ ਹੋਈ, ਮੇਰਾ ਨਾਂ ਵੱਡਾ।
ਉਹ ਗੰਦੇ ਆਏ ਆ।
ਤੇ ਮੋਟਰ ਇੱਧਰ ਨਾ ਹੋਵੇ ਓਏ, ਜਿਹੜੇ ਡੁੱਬੇ ਨੂੰ ਰਹਿਣ ਦੇ। ਇਹ ਉਹ ਤਾਂ ਮਨਾਈ ਹੈ ਜੀ। ਜਿਹੜੇ ਨੇ ਗੱਡੀਆਂ ਭੈਣ ਦੀ ਜਾਮਣ ਬਹੁਤ ਲੱਗਦੇ।
ਐ ਠੀਕ ਆ, ਉੱਪਰ ਤੱਕ ਤੱਕ ਭਰੀ ਪਈ ਹੁੰਦੀ ਆ।
ਓਏ ਹੋਏ ਹੋਏ, ਉਹ ਦੇਖੋ ਜਾਮਣ ਆ ਕੋਠੇ ਦੀ ਆ ਗਈ ਉਹ ਤਾਂ।
ਆ ਥੱਲੇ ਦਿਖਾ, ਥੱਲੇ, ਥੱਲੇ ਜਾਮਣ
ਓਏ
ਆ ਥੱਲੇ ਦਿਖਾ ਕਿ ਬੈਂਗਣ ਪਿਆ
ਦਿਖਾ।
ਕਰਤੀ ਗੱਲ ਹੋਈ।
ਜਾਮਣ ਦਾ ਬਹੁਤ ਆ ਹਰੀ ਆ, ਪਰ
ਹੈ।
ਫੈਂਟਾਂ ਭਾਲਦੇ ਨੇ।
ਜਾਮਣ ਦਾ ਬਹੁਤ ਆ ਹਰੀ ਆ।
ਤੂੰ ਕੋਠੇ ਤੇ ਕਹਿਣਾ ਦੀ ਆਉਂਦੀ ਆ, ਕੋਠੇ ਤੇ ਕਿੱਥੇ ਆ?
ਆਹ ਦੇ ਟਾਹਣਾ ਵੱਢਿਆ ਹੋਇਆ ਝਾਕ, ਉਹ ਦੇ, ਆਹ ਦੇ ਟਾਹਣੇ ਟੁੱਟਿਆ ਹੋਇਆ, ਆਹ ਦੇ, ਆਹ ਦੇ ਟਾਹਣਾ ਜਾਂਦਾ ਤੇ ਇੱਧਰ ਨੂੰ।
ਔਰੇ ਹੁੰਦਾ ਸੀ ਢਾਤਾ।
ਇਹ ਛਤਰੀ ਬਣਦੀ ਸੀਗੀ ਪੂਰੀ। ਆਹ ਦਾਰੂ ਦੀ ਬੋਤਲ ਦਿਖਾ।
ਚਲ ਮਾਤਾ ਰਾਣੀ ਦੇ ਚੱਲਦੇ ਹਾਂ।
ਇਹ ਕਿਹੜੀ ਆ? ਅਰੀਨਾ।
ਤੂੰ ਚੱਕ।
ਤੇਰੀ ਨਾ ਹੱਥ ਲਾਉਣਾ ਥੋੜੀ ਕੋਈ ਪੀਣ ਲੱਗ ਜੂ, ਨਸ਼ੇੜੀ ਥੋੜੀ ਬਣ ਜੂ। ਚੱਲ ਆਇਓ।
ਲੱਗਦਾ ਤਾਂ ਹੈਗਾ, ਕੀ ਪਤਾ।
ਬਥੇਰੀਆਂ ਪੀਤੀਆਂ ਨੇ ਲੜੂ ਬੋਤਲ।
ਲੱਡੂ ਬੋਤਲ ਦਾ ਮਤਲਬ ਆ।
ਇਹ ਆਪ ਤੈਨੂੰ ਉੱਥੇ ਠੇਕੇ ਕਦੇ ਰੁਕਿਆ ਮੈਂ?
ਬਹੁਤ ਜ਼ਿਆਦਾ ਤੁਰੇ ਹਾਂ ਅੱਜ। ਪਹਿਲਾਂ ਬਘੌਰ, ਬਘੌਰ ਤੋਂ ਚਸ਼ਮਾ ਸਾਹਿਬ ਵਾਲੇ ਗੁਰਦੁਆਰੇ, ਸਲਾਣੇ 'ਚ ਹੀ ਹੁੰਦੇ ਹੋਏ ਫਿਰ ਪਿੰਡ ਨੂੰ ਆਏ। ਬਹੁਤ ਕੰਮ ਮੱਧ ਲਿਆ। ਬਚਪਨ ਵਾਲੀਆਂ ਚੀਜ਼ਾਂ ਕਰੀਆਂ ਅੱਜ। ਅੰਬੀਆਂ ਦੇਖੀਆਂ ਪਤੰਦਰਾਂ ਨੂੰ, ਵਿੱਚੇ ਅੰਬੀਆਂ ਤੋੜ ਤੋੜ ਖਾਣ ਲੱਗ ਗਏ, ਵਿੱਚੇ ਜਾਮਣਾਂ, ਵਿੱਚੇ ਜੰਟ ਨੇ ਮੋਟਰ ਦੇਖੀ, ਮੋਟਰ ਤੇ ਨਹਾਉਣ ਲੱਗ ਗਏ। 20,000 ਸਟੈਪ ਹੋ ਗਿਆ। ਹੁਣ ਗਏ ਸਾਰੇ ਆਪਣੇ ਆਪਣੇ ਘਰਾਂ ਨੂੰ, ਆਪਾਂ ਵੀ ਚੱਲੇ। ਪੁਰਾਣੀਆਂ ਚੀਜ਼ਾਂ ਯਾਦ ਆਈਆਂ ਅੱਜ ਬਹੁਤ। ਹੁਣ ਤਾਂ ਚਲੋ ਜਵਾਕ ਫੋਨਾਂ ਦੇ ਵਿੱਚ ਆ ਚਿੰਬੜੇ ਨੇ, ਗਰਾਊਂਡ 'ਚ ਕ੍ਰਿਕਟ ਖੇਡਦੇ ਹੁੰਦੇ ਆ ਹਰੇਕ ਸੰਡੇ। ਕੰਮ ਕਰਕੇ ਮੈਥੋਂ ਜਾ ਨਹੀਂ ਹੁੰਦਾ। ਥੋੜਾ ਟਾਈਮ ਗਿਆ ਸੀ, ਅੱਜ ਖੇਡਿਆ ਨਹੀਂ, ਬਟ ਇਹਨਾਂ ਦੀ ਵੀਡੀਓ ਵੂਡੀਓ ਬਣਾ ਕੇ ਮੁੜਿਆ ਆ। ਪਹਿਲਾਂ ਹੋਰ ਹੁੰਦਾ ਸੀ ਹਿਸਾਬ ਕਿਤਾਬ, ਹੁਣ ਹੋਰ ਲੋਕ ਤਰੀਕੇ ਨਾਲ ਜ਼ਿੰਦਗੀ ਜਿਉਣ ਲੱਗ ਗਏ। ਬਦਲ ਗਈਆਂ ਚੀਜ਼ਾਂ ਟਾਈਮ ਦੇ ਨਾਲ। ਚਲੋ ਮਿਲਦੇ ਆਂ ਫਿਰ ਅਗਲੇ ਵਲੌਗ 'ਚ। ਇੱਦਾਂ ਹੀ ਪਾਉਂਗਾ ਜੋ ਕੁਝ ਕੀਤਾ ਸ਼ਾਮ ਨੂੰ ਸਾਰਾ, ਇੱਦਾਂ ਹੀ ਪਾ ਦੇਣਾ ਹੈ ਵਿਦਆਊਟ ਐਡੀਟਿੰਗ। ਬਾਕੀ ਗਾਲਾਂ ਗੂਲਾਂ ਮੈਨੂੰ ਪਤਾ ਨਹੀਂ, ਧਿਆਨ ਨਾਲ ਇੱਕ ਵਾਰ ਸੁਣੂੰਗਾ, ਗਾਲਾਂ ਗੂਲਾਂ ਕੱਢੀਆਂ ਹੋਣਗੀਆਂ ਪਤੰਦਰਾਂ ਨੇ, ਹਟਦੇ ਨਹੀਂਗੇ। ਪੰਜਾਬੀ ਆਦਤਾਂ ਕਾਹਨੂੰ ਜਾਂਦੀਆਂ ਨੇ ਪੇਂਡੂਆਂ ਦੀਆਂ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। Good night.